ਮੇਰੀ ਗੱਡੀ ਤੇ ਪੌਣਾ ਨੇ ਵੀਡੀਓ ਪੈਗੀਆਂ ਮੇਰੀ ਗੱਡੀ ਤੇ ਜੋ ਪਖੰਡ ਹੋ ਗਿਆ ਉਸ ਤੋਂ ਮੈਂ ਮਾਫੀ ਚਾਹੁੰਨਾ ਨਾ ਮੈਂ ਬੀੜੀ ਸਿਕਟ ਦੀ ਵੀਡੀਓ ਕੋਈ ਅਪਲੋਡ ਕਰਾਂ ਉਹ ਨਾ ਮੈਂ ਮੇਰੀ ਗੱਡੀ ਤੇ ਕੋਈ ਪਖੰਡ ਕਰਾਂ ਧਰਮ ਦੀ ਆੜ ਵਿੱਚ ਪਖੰਡ ਅਸੀਂ ਰਹਿਣ ਨਹੀਂ ਦੇਣਾ ਸੋ ਅੱਜ ਬਾਬਾ ਜੀ ਮਲਕ ਜੀ ਆਏ ਨੇ ਇਹਨਾਂ ਨੇ ਮਾਫੀ ਮੰਗੀ ਹੈ ਹੱਥ ਜੋੜ ਕੇ ਬੇਨਤੀ ਹੈ ਵੀ ਵੀਰ ਦੇ ਆਉਣ ਤੋਂ ਪਹਿਲਾਂ ਜੇ ਤੁਸੀਂ ਆਪ ਹੀ ਆ ਕੇ ਮਾਫੀ ਮੰਗ ਲਓ ਤਾਂ ਤੁਹਾਡੇ ਕੋਲ ਪੈਰ ਨਹੀਂ ਛੋਟੇ ਹੁੰਦੇ ਉਹ ਪਹਿਲਾਂ ਤਾਂ ਉਹਨੇ ਬਾਬੇ ਸਾਰੇ ਚੜਾਤੇ ਜੀ ਪ੍ਰਮੋਟ ਹੀ ਉਹਨੇ ਪ੍ਰਮੋਟ ਉਸੇ ਨੇ ਕੀਤੇ ਆ ਕਾਲਾ ਉਹਦਾ ਨਾਮ ਐ ਤੇ ਤੁਸੀਂ ਮੈਂ ਗੱਲ ਕਰਨੀ ਸੀਗੀ ਵੈਸੇ ਤੁਸੀਂ ਕਰਤੀ ਹੁਣ ਉਹ ਪਾਰਿਆ ਵੀ ਭਾਈ ਮਨਪ੍ਰੀਤ ਸਿੰਘ ਨੇ ਆ ਬਾਬਾ ਫੜਵਾਤਾ ਭਾਈ ਮਨਪ੍ਰੀਤ ਸਿੰਘ ਨੇ ਆ ਬਾਬਾ ਫੜਵਾਤਾ ਉਹਨੂੰ ਸਾਡੀ ਚੇਤਾਵਨੀ ਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਾਬਾ ਮਲਿਕ ਖਾਨ ਬਟੰਡੇ ਤੋਂ ਬਾਬਾ ਮੰਨਪ੍ਰੀਤ ਜੀ ਫਰੀਦਕੋਟ ਤੋਂ ਬੜਾ ਸੋਹਣਾ ਇਹਨਾਂ ਨੇ ਅਪਰਾਲਾ ਕੀਤਾ ਜੀ ਪਖੰਡਵਾਦ ਦੇ ਖਿਲਾਫ ਔਰ ਸਾਨੂੰ ਵੀ ਇਸ ਚੀਜ਼ ਦੀ ਸ਼ਹਿ ਮਿਲੀ ਹੈ ਵੀ ਪਖੰਡ ਨੂੰ ਰੋਕਿਆ ਜਾਵੇ ਜੋ ਅੱਜ ਤੋਂ ਪਹਿਲਾਂ ਮੇਰੀ ਗੱਡੀ ਤੇ ਪਾਉਣਾ ਦੀਆਂ ਵੀਡੀਓ ਪੈ ਗਈਆਂ ਮੇਰੀ ਗੱਡੀ ਤੇ ਜੋ ਪਖੰਡ ਹੋ ਗਿਆ ਉਸ ਤੋਂ ਮੈਂ ਮਾਫੀ ਚਾਹੁੰਨਾ ਸਾਰੇ ਪੰਥ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਆਂ ਜੀ ਵੀ ਅੱਜ ਤੋਂ ਬਾਅਦ ਮੇਰੇ ਪੇਜ ਤੇ ਜਾਂ ਮੇਰੇ ਚੈਨਲ ਤੇ ਭਾਈ ਮਨਪ੍ਰੀਤ ਸਿੰਘ ਜੀ ਨੂੰ ਔਰ ਉਹਨਾਂ ਦੀ ਪੂਰੀ ਟੀਮ ਨੂੰ ਕੋਈ ਲਾਂਭਾ ਨਹੀਂ ਮਿਲੂਗਾ। ਨਾ ਮੈਂ ਵੀਡੀਓ ਸਿਕਟ ਦੀ ਵੀਡੀਓ ਕੋਈ ਅਪਲੋਡ ਕਰਾਂ ਔਰ ਨਾ ਮੈਂ ਮੇਰੀ ਗੱਡੀ ਤੇ ਕੋਈ ਪਖੰਡ ਕਰਾਂ। ਝੋਲੀ ਅੱਡ ਕੇ ਦਵਾ ਕਰਾਂਗੇ ਜੀ। ਭਾਈ ਮਰਦਾਨੇ ਕੀ ਲਾਦ ਆ। ਦਵਾ ਪੰਥ ਲਈ ਔਰ ਪੂਰੀ ਦੁਨੀਆ ਲਈ ਔਰ ਸਰਬਤ ਦੇ ਭਲੇ ਲਈ ਦਵਾ ਕਰਾਂਗੇ ਸਾਰਿਆਂ ਲਈ। ਭਾਈ ਗੁਰਜੀਤ ਕਾ ਖਾਲਸਾ ਭਾਈ ਗੁਰਪ੍ਰੀਤ ਕਾ ਵਾਹ। ਆਪ ਜੀ ਨੂੰ ਪਤਾ ਹੈ ਵੀ ਪਿਛਲੇ ਕੁਝ ਸਮੇਂ ਤੋਂ ਆਪਾਂ ਜਿਹੜਾ ਪਖੰਡ ਨੂੰ ਬੜਾਵਾ ਦੇ ਰਹੇ ਨੇ ਕੁਝ ਪਖੰਡੀ ਬਾਬੇ ਉਹਨਾਂ ਦੇ ਖਿਲਾਫ ਇੱਕ ਮੁੱਦਾ ਚੁੱਕਿਆ ਹੋਇਆ ਜਿਵੇਂ ਸਿਰ ਘਮਾਉਣ ਦਾ ਮੁੱਦਾ ਉਹ ਕਹਿੰਦੇ ਆ ਸਾਡੇ ਚ ਪੀਰ ਦੇਵਤਾ ਆਉਂਦਾ ਔਰ ਜਦੋਂ ਮੈਂ ਸਾਹਮਣੇ ਬਹਿਣਾ ਉਦੋਂ ਕਹਿੰਦੇ ਇਕੱਲੀ ਲੋਰ ਛੱਡਦੀ ਐ ਕਈ ਬਾਬਿਆਂ ਦੇ ਪਰਦੇ ਫਾਸ਼ ਹੋ ਚੁੱਕੇ ਨੇ ਔਰ ਕਈਆਂ ਦੇ ਹੋਣੇ ਬਾਕੀ ਨੇ 100 ਮੈਂ ਬੇਨਤੀ ਅੱਜ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਜੋ 7 ਅਕਤੂਬਰ ਨੂੰ ਅਸੀਂ ਵੱਡਾ ਇਕੱਠ ਕਰ ਰਹੇ ਹਰੇ ਫਰੀਦਪੋਰਟ ਗ੍ਰੈਂਡ ਵਿਲਾ ਰਿਜ਼ੋਰਟ ਜੀ ਜਿੱਥੇ ਮੁਸਲਮਾਨ ਧਰਮ ਦੀਆਂ ਜਥੇਬੰਦੀਆਂ ਦੇ ਆਗੂ ਸਹਿਬਾਨ ਹਿੰਦੂ ਧਰਮ ਦੀਆਂ ਜਥੇਬੰਦੀਆਂ ਦੇ ਆਗੂ ਸਿੱਖ ਜਥੇਬੰਦੀਆਂ ਦੇ ਆਗੂ ਸਹਿਬਾਨ ਪਹੁੰਚ ਰਹੇ ਨੇ ਪੁਰੂਕੀਆਂ ਲਾਡਲੀਆਂ ਫੌਜਾਂ ਪਹੁੰਚ ਰਹੀਆਂ ਔਰ ਨਾਲ ਮੈਂ ਬੇਨਤੀ ਕੀਤੀ ਹੈ ਵੀ ਜਿਹੜੇ ਪਖੰਡਵਾਦ ਨੂੰ ਬੜਾਵਾ ਦੇਣ ਵਾਲੇ ਬਾਬੇ ਜੇ ਪਹਿਲਾਂ ਹੀ ਆ ਕੇ ਆਪਣੀ ਮਾਫੀ ਮੰਗ ਲੈਣ ਔਰ ਕੀਤੇ ਤੇ ਪਛਤਾਵਾ ਕਰਨ ਵੀ ਜੋ ਪਿੱਛੇ ਹੋ ਗਿਆ ਉਹਦੀ ਸਾਨੂੰ ਮਾਫੀ ਹੋਣੀ ਚਾਹੀਦੀ ਹੈ ਸੋ ਇਸੇ ਤਰ੍ਹਾਂ ਇੱਕ ਦੋ ਹੋਰ ਜਿਹੜੇ ਬਾਬੇ ਨੇ ਉਹਨਾਂ ਨੇ ਮੈਨੂੰ ਮੈਸੇਜ ਕੀਤੇ ਆ ਵੀ ਅਸੀਂ ਤੁਹਾਡੇ ਕੋਲੇ ਪਹੁੰਚ ਗਏ ਆਪਣੀ ਗਲਤੀ ਦੀ ਮਾਫੀ ਮੰਗਦੇ ਆ ਸੋ ਅੱਜ 26 ਸਤੰਬਰ ਇਸ ਵਕਤ ਟਾਈਮ ਜਿਹੜਾ ਉਹ ਲਗਭਗ 7 ਦੇ ਤਕਰੀਬਨ ਹੈ ਔਰ ਇਹ ਮਲਕ ਖਾਨ ਜਿਹੜਾ ਸ਼ਿਵਨਾਥ ਤੋ ਉਹਨੂੰ ਆਪਣੀ ਭੈਣ ਵੀ ਮੰਨਦਾ ਉਹ ਇਹਨੂੰ ਭਰਾ ਮੰਨਦੀ ਹੈ ਮੈਂ ਗੁਰਬਾਣੀ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਵਿਪਤ ਪਰਿ ਸਭ ਹੀ ਸੰਗ ਛਾੜਤ ਕੋ ਨ ਆਵਤ ਨੇਰਾ ਜਦੋਂ ਔਖੇ ਸਮੇਂ ਭੀੜ ਪੈਂਦੀ ਹੈ ਉਦੋਂ ਕੋਈ ਕਿਸੇ ਦਾ ਸੰਗੀ ਸਾਥੀ ਨਹੀਂ ਬਣਦਾ ਇਹ ਜਿਹੜੀ ਸ਼ਿਵਮਨਾਥ ਹੈ ਇਹ ਇੱਕ ਦੁਨਿਆਵੀ ਤੌਰ ਤੇ ਦੀ ਭੈਣ ਬਣੀ ਹੈ ਮੈਂ ਇਹ ਵੀ ਕਹਿ ਦੇਵਾਂ ਵੀ ਉਹ ਬੁਢੀ ਨਹੀਂ ਉਹ ਇੱਕ ਬੰਦਾ ਹੈ ਉਹਨੇ ਆਪਣਾ ਦਿੱਲੀੋਂ ਇਲਾਜ ਕਰਾ ਕੇ ਉਹ ਇੱਕ ਬੁਢੀ ਦੇ ਰੂਪ ਵਿੱਚ ਬਣੀ ਹੈ ਜਿਹਦੇ ਪਰਦੇ ਫਾਸ਼ ਮੈਂ ਥੋੜੇ ਦਿਨਾਂ ਤੱਕ মিডিਆ ਦੇ ਰੂਬਰੂ ਕਰ ਰਿਹਾ ਮੋਗੇ ਪਹੁੰਚ ਰਹੇ ਆ 6 ਅਕਤੂਬਰ ਨੂੰ ਸੰਗਤਾਂ ਨੂੰ ਪਹੁੰਚਣ ਲਈ ਬੇਨਤੀ ਹੈ ਵੱਧ ਤੋਂ ਵੱਧ ਜਥੇਬੰਦੀਆਂ ਮੇਰੇ ਨਾਲ ਸਾਥ ਦੇਣ ਸੋ ਜਿਸ ਤਰ੍ਹਾਂ ਮਲਕ ਖਾਨ ਆਪਣੀ ਮਾਫੀ ਮੰਗਣ ਆਇਆ ਜੋ ਇਹਦੀ ਗੱਡੀ ਤੇ ਪਿਛਲੇ ਦਿਨੀ ਪਖੰਡ ਹੋਇਆ ਇਹਨੇ ਸਿਰ ਕਮਾਏ ਜਾਂ ਇਹਦੇ ਚੇਲਿਆਂ ਨੇ ਸਿਰ ਕਮਾਏ ਜਾਂ ਬੀੜੀਆਂ ਸਿਗਰਟਾਂ ਪੀਤੀਆਂ ਗਈਆਂ ਜਾਂ ਪੁੱਛਾਂ ਦਿੱਤੀਆਂ ਢਾਲੇ ਲਵਾਏ ਗਏ ਅੱਜ ਮਲਕ ਖਾਨ ਉਹਦੇ ਤੇ ਉਹ ਉਹ ਆਇਆ ਸਾਡੇ ਕੋਲੇ ਉਹ ਕਹਿ ਰਿਹਾ ਵੀ ਮੈਂ ਆਪਣੀ ਭੁੱਲ ਦੀ ਖਿਮਾ ਮੰਗਦਾ ਸੋ ਬਾਬਾ ਜੀ ਸੱਚ ਦੇ ਰਸਤੇ ਤੇ ਤੁਰਨ ਤੇ ਤੁਹਾਡਾ ਧੰਨਵਾਦ ਹੈ ਥੈਂਕ ਯੂ ਤੁਸੀਂ ਆਪਣੀ ਗਲਤੀ ਨੂੰ ਫੀਲ ਕਰਕੇ ਜੀ ਅੱਜ ਪਹੁੰਚੇ ਹਾਂ ਤੋਂ ਮੇਰੇ ਨਾਲ ਅੱਜ ਜਥੇਦਾਰ ਗੁਰਵਿੰਦਰ ਸਿੰਘ ਜੀ ਬਟਿੰਡਾ ਉਹ ਵੀ ਪਹੁੰਚੇ ਹੋਏ ਨੇ ਸੋ ਮੈਂ ਆਪਣੇ ਵੱਲੋਂ ਇਹਨਾਂ ਨੂੰ ਵੀ ਅਥਾਰਟੀ ਜਿਹੜੀ ਕੁਝ ਇੱਕ ਦੋ ਦਿਨਾਂ ਦੇ ਵਿੱਚ ਦੇ ਦੂੰਗਾ ਤੇ ਪਖੰਡ ਦੇ ਪਖੰਡ ਨੂੰ ਬੜਾਵਾ ਦੇਣ ਵਾਲੇ ਜਿਹੜੇ ਲੋਕ ਆ ਉਹਨਾਂ ਦੇ ਖਿਲਾਫ ਜੰਗ ਲੜਨਗੇ ਸੋ ਬਾਬਾ ਜੀ ਕੋਈ ਸ਼ਿਵਨਾਥ ਤੁਹਾਡੀ ਭੈਣ ਬਣੀ ਸੀ ਹੁਣ ਤੁਹਾਡਾ ਕੋਈ ਉਹਦੇ ਨਾਲ ਲਿੰਕ ਹੋਊ ਜਾਂ ਸੱਚ ਦੇ ਰਸਤੇ ਤੁਰੋਗੇ ਜਾਂ ਪਖੰਡ ਨੂੰ ਬੜਾਵਾ ਦੇਵੋਗੇ ਜੇ ਨਹੀਂ ਦੇਖੋ ਇਹ ਸਬਰ ਨਾਲ ਗੱਲਾਂ ਜੋ ਹੋ ਗਈਆਂ ਸਾਰੇ ਚੇਲਿਆਂ ਨੂੰ ਸਾਰੇ ਬਾਬਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਕਿਸੇ ਦੀ ਗੱਲ ਤੇ ਯਕੀਨ ਨਾ ਕਰੋ ਵੀ ਭਾਈ ਮਨਪ੍ਰੀਤ ਸਿੰਘ ਜੀ ਐਂ ਕਰਦਣਗੇ ਜੋ ਕਰਦਣਗੇ ਬੜੇ ਨਿਮਰਤਾ ਨਾਲ ਇਨਸਾਨ ਨੇ ਐਡਾ ਦਰਿਆਦੇਲ ਹੈ ਬ੍ਰਦਰ ਦਾ ਬਹੁਤ ਨਾਈਸ ਪਰਸਨ ਨੇ ਹੱਥ ਜੋੜ ਕੇ ਬੇਨਤੀ ਹੈ ਵੀ ਵੀਰ ਦੇ ਆਉਣ ਤੋਂ ਪਹਿਲਾਂ ਜੇ ਤੁਸੀਂ ਆਪ ਹੀ ਆ ਕੇ ਮਾਫੀ ਮੰਗ ਲਓ ਤਾਂ ਤੁਹਾਡੇ ਕੋਲ ਪੈਰ ਨਹੀਂ ਛੋਟੇ ਹੁੰਦੇ ਮਾਫੀ ਮੰਗ ਪਰਮਣੂ ਅਸੀਂ ਮਾੜਾ ਨਹੀਂ ਕਹਿਣਾ ਪੀਰ ਪਗੰਬਰ ਨੂੰ ਅਸੀਂ ਮਾੜਾ ਦੇਵੀ ਦੇਵਤੇ ਨੂੰ ਨਹੀਂ ਮਾੜਾ ਜੋਤ ਨੂੰ ਮਾੜਾ ਨਹੀਂ ਕਹਿਣਾ ਧਰਮ ਦੀ ਆੜ ਵਿੱਚ ਪਖੰਡ ਅਸੀਂ ਰਹਿਣ ਨਹੀਂ ਦੇਣਾ ਸੋ ਅੱਜ ਬਾਬਾ ਜੀ ਮਲਕ ਜੀ ਆਏ ਨੇ ਇਹਨਾਂ ਨੇ ਮਾਫੀ ਮੰਗੀ ਹੈ ਸੋ ਬਾਬਾ ਜੀ 7 ਅਕਤੂਬਰ ਨੂੰ ਸੱਚ ਦੇ ਰਸਤੇ ਤੇ ਤੁਰਨ ਦਾ ਸਾਡਾ ਸਾਥ ਦਿਓ ਸ਼ਿਵਨਾਥ ਨਾਲ ਹੁਣ ਤੁਸੀਂ ਤੁਹਾਡਾ ਲਿੰਕ ਕੋਈ ਹੋਊ ਜਾਂ ਨਹੀਂ ਆਪਾਂ ਦਾ ਤੁਹਾਡੇ ਨਾਲ ਹੈ ਜੀ ਨੂੰ ਜਿਕਰ ਆ ਲਾਗੋ ਦੇਖੋ ਜੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਸਾਡੇ ਭਾਈ ਸਾਹਿਬ ਮਨਪ੍ਰੀਤ ਜੀ ਨੇ ਉਕਰਾਲਾ ਚੱਕਿਆ ਇਹਨਾਂ ਨੇ ਕੱਲਿਆਂ ਨੇ ਨਹੀਂ ਚੱਕਿਆ ਪੂਰੇ ਜਥੇ ਬੰਦਿਆਂ ਨੇ ਚੱਕਿਆ ਤੇ ਅਸੀਂ ਵੀ ਬਹੁਤ ਕਰਮਾ ਭਾਗਾਂ ਵਾਲੇ ਆ ਕਿਉਂਕਿ ਇਹ ਗੁਰੂ ਦੀਆਂ लाਡਲੀਆਂ ਫੌਜਾਂ ਹਨ ਤਨ ਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜਿਆਂ ਦੇ ਸ਼ਸਤਰ ਵਸਤਰ ਇਹਨਾਂ ਕੋਲੇ ਗੁਰੂ ਨਾਨਕ ਦੇਵ ਜੀਾਂ ਦਾ ਜਾਪ ਮੰਤਰ ਇਹਨਾਂ ਕੋਲੇ ਤੇ ਅਸੀਂ ਵੀ ਮਰਦਾਨੇ ਕੀ ਲਾਦਾਂ ਕਿਤੇ ਨਾ ਕਿਤੇ ਅਸੀਂ ਵੀ ਜੋ ਗਲਤੀ ਬੱਚਾ ਮੰਨ ਰਿਹਾ ਬਾਬਾ ਮਲਿਕ ਖਾਨ ਵਢੰਡਾ ਬीडी ਉਹ ਦੀ ਜਾਂ ਬीडी ਸਿਗਰ ਦੀ ਜਾਂ ਪਾਉਣ ਦੀ ਜਾਂ ਕੋਈ ਕੁਝ ਵੀ ਹੈ ਬੁਨਾ ਪਖੰਡਵਾਦ ਪਖੰਡਵਾਦ ਦੀ ਕਰਨ ਦੀ ਉਹ ਸਭ ਤੋਂ ਵੱਡਾ ਹੁੰਦਾ ਜਿਹੜਾ ਬਖਸ਼ ਦੇ ਤੇ ਉਹ ਤੋਂ ਵੱਡਾ ਹੁੰਦਾ ਜਿਹੜਾ ਮਾਫੀ ਮੰਗ ਲੇ ਤੇ ਮੈਂ ਬੇਨਤੀ ਹੋਰ ਕਰਦਾ ਹਾਂ ਚੈਨਲ ਦੇ ਰਾਹੀਂ ਸਾਰੀ ਫੌਜ ਦੇ ਰਾਹੀਂ ਵੀ ਜਿੰਨੀਆਂ ਪ੍ਰਾਣੀਆਂ ਵੀਡੀਓ ਬਾਬੇ ਮਲਕ ਦੀਆਂ ਪਈਆਂ ਕਿਸੇ ਕੋਲੇ ਚੈਨਲ ਤੇ ਲੋਡ ਕੀਤੀਆਂ ਜਾਂ ਆਪਦੇ ਪੇਜ ਤੋਂ ਜਾਂ ਕਿਸੇ ਦੇ ਪੇਜ ਤੋਂ ਜੇ ਹੁਣ ਕਿਸੇ ਨੇ ਵੀਡੀਓ ਪਾਤੀ ਨਾਲੇ ਤਾਂ ਚਥੇ ਬੰਦੀਆਂ ਤੋਂ ਐਕਸ਼ਨ ਕਰਵਾਵਾਂਗੇ ਤੇ ਨਾਲੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੋ ਅਸੀਂ ਆਪ ਕਰਾਂਗੇ ਇੱਕ ਬਾਬਾ ਕੀ ਪੀਵੀ 19 ਬਲੈਕ ਚੈਨਲ ਹੈ ਜੀ ਉਹ ਤੁਹਾਡੇ ਪਖੰਡਵਾਦ ਨੂੰ ਬੜਾਵਾ ਬਹੁਤ ਦੇ ਰਿਹਾ ਹੈ ਉਹਨੂੰ ਕੀ ਕਹਣ ਉਹ ਪਹਿਲਾਂ ਤਾਂ ਉਹਨੇ ਬਾਬੇ ਸਾਰੇ ਚੜਾਤੇ ਜੀ ਪ੍ਰਮੋਟ ਹੀ ਉਹਨੇ ਪ੍ਰਮੋਟ ਉਸੇ ਨੇ ਕੀਤੇ ਆ ਕਾਲਾ ਉਹਦਾ ਨਾਮ ਹੈ ਇਹ ਤੁਸੀਂ ਮੈਂ ਗੱਲ ਕਰਨੀ ਸੀਗੀ ਵੈਸੇ ਤੁਸੀਂ ਕਰਤੀ ਹੁਣ ਉਹ ਪਾਰਿਆ ਵੀ ਪਈ ਮਨਪ੍ਰੀਤ ਸਿੰਘ ਨੇ ਆ ਬਾਬਾ ਫੜਵਾਤਾ ਪਈ ਮਨਪ੍ਰੀਤ ਸਿੰਘ ਨੇ ਆ ਬਾਬਾ ਫੜਵਾਤਾ ਉਹਨੂੰ ਸਾਡੀ ਚੇਤਾਵਨੀ ਹੈ ਪੀਵੀ 19 ਬਲੈਕ ਚੈਨਲ ਹੈ ਜੀ ਉਹ ਤੁਹਾਡੇ ਪਖੰਡਵਾਦ ਨੂੰ ਬੜਾਵਾ ਬਹੁਤ ਦੇ ਰਿਹਾ ਹੈ ਉਹਨੂੰ ਕੀ ਕਹਣ ਉਹ ਪਹਿਲਾਂ ਤਾਂ ਉਹਨੇ ਬਾਬੇ ਸਾਰੇ ਚੜਾਤੇ ਜੀ ਪ੍ਰਮੋਟ ਹੀ ਉਹਨੇ ਪ੍ਰਮੋਟ ਉਸੇ ਨੇ ਕੀਤੇ ਆ ਕਾਲਾ ਉਹਦਾ ਨਾਮ ਹੈ ਇਹ ਤੁਸੀਂ ਮੈਂ ਗੱਲ ਕਰਨੀ ਸੀਗੀ ਵੈਸੇ ਤੁਸੀਂ ਕਰਤੀ ਹੁਣ ਉਹ ਪਾਰਿਆ ਵੀ ਓਏ ਮਨਪ੍ਰੀਤ ਸਿੰਘ ਨੇ ਆ ਬਾਬਾ ਫੜਵਾਤਾ ਓਏ ਮਨਪ੍ਰੀਤ ਸਿੰਘ ਨੇ ਆ ਬਾਬਾ ਫੜਵਾਤਾ ਉਹਨੂੰ ਸਾਡੀ ਚੇਤਾਵਨੀ ਹੈ ਤੂੰ ਆਪ ਵੀ ਬਾਬਾ ਜੀ ਜਿਹੜੀਆਂ ਤੇਰੇ ਚੈਨਲ ਤੇ ਵੀਡੀਓ ਇਹਨੂੰ ਡਿਲੀਟ ਕਰ ਦੇ ਤੇ ਨਹੀਂ ਉਹ ਦਿਨ ਦੂਰ ਨਹੀਂ ਜਿੱਦ ਦੇ ਸਿੰਘਾਂ ਨੇ ਤੇਰੇ ਸੋਧਾ ਲਾ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਿਕਾਰਾ ਲਾ ਦੇ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਹਾਂ ਸਾਹਿਬ ਵਾਹਿਗੁਰੂ ਜੀ ਕੀ ਫਤਿਹ